ਇਹ ਤਸਵੀਰਾਂ ਨਵੇਂ amritsar ਦੀਆਂ ਨੇ, ਜਿੱਥੇ ਨਗਰ ਸੁਧਾਰ ਵਿਭਾਗ ਦੀ ਟੀਮ ਪੀਲੇ ਪੰਜੇ ਲੈ ਕੇ ਪਹੁੰਚੀ ਹੈ, ਜਿੱਥੇ ਘਰਾਂ ਅਤੇ ਦੁਕਾਨਾਂ ਦੇ ਮੂਹਰੇ ਨਾਜਾਇਜ਼ ਕਬਜ਼ੇ ਹਟਾਏ ਜਾਣਗੇ। ਪਰ ਇਸ ਤੋਂ ਪਹਿਲਾਂ ਹੀ ਅਧਿਕਾਰੀਆਂ ਦਾ ਪੇਚਾ ਇੱਕ ਸਰਦਾਰ ਬੰਦੇ ਦੇ ਨਾਲ ਪੈ ਗਿਆ, ਜਿੱਥੇ ਅਧਿਕਾਰੀ ਤੇ ਸਰਦਾਰ ਬੰਦੇ ਦੇ ਵਿਚਕਾਰ ਤਲਖੀ ਦੇਖਣ ਨੂੰ ਮਿਲੀ ਹੈ। ਇਸੇ ਦੌਰਾਨ ਹੀ ਅਧਿਕਾਰੀ ਨੇ ਅੰਗਰੇਜ਼ੀ ਝਾੜਨੀ ਸ਼ੁਰੂ ਕਰ ਦਿੱਤੀ, ਤਾਂ ਫਿਰ ਅੱਗਿਓਂ ਸਰਦਾਰ ਨੇ ਵੀ ਅੰਗਰੇਜ਼ੀ ਵਾਲੇ ਚਿੱਬ ਕੱਢ ਦਿੱਤੇ। ਦੇਖੋ ਫਿਰ ਅਫਸਰਾਂ ਦੀ ਬੋਲਤੀ ਕਿਵੇਂ ਬੰਦ ਕੀਤੀ।
ਪਏ ਹੋ।
ਹਾਂਜੀ,
ਅਸੀਂ ਕਰਾਂਗੇ।
ਜੇ ਮੇਰੀ ਗੱਲ, ਕੁਝ ਨਹੀਂ
ਕਰਾਂਗੇ।
ਅਸੀਂ ਨਹੀਂ,
ਕਰਦੇ ਪਏ ਤੁਸੀਂ।
4.75 ਕਰੋੜ ਰੁਪਏ ਪਾਰਕ ਦਾ ਖਾ ਗਏ ਤੁਸੀਂ।
ਗੱਲ ਸੁਣੋ, ਜੇ ਕਿਸੇ ਨੇ ਹਜ਼ਾਰਾਂ ਰੁਪਏ ਲਾ ਕੇ ਪਲਾਂਟ ਲਗਾਏ, ਉਹਨਾਂ 'ਚ ਸਟ੍ਰੇ ਐਨੀਮਲ ਵੜ ਰਿਹਾ। ਅੱਛਾ, ਉਹਨੂੰ ਕਰਨ ਵਾਸਤੇ ਫੈਂਸਿੰਗ ਕਰ ਲਈ, ਤੁਸੀਂ ਕਹਿੰਦੇ ਜੀ ਫੈਂਸਿੰਗ ਗਲਤ ਕਰ ਦਿੱਤੀ।
ਨਹੀਂ, ਨਹੀਂ, ਉਹ ਫੈਂਸਿੰਗ ਨਹੀਂ ਹੈਗੀ, ਫੈਂਸਿੰਗ ਨਹੀਂ ਹੈਗੀ।
ਹਾਂ, ਨਹੀਂ, ਹੋਰ ਕੀ ਹੈ?
ਤੁਸੀਂ ਲੋਕਾਂ ਨੇ ਘਰਾਂ ਦੇ ਵਿੱਚ ਬੁਲਾਇਆ ਉਸ ਨੂੰ, ਲੋਕਾਂ ਨੇ ਕਮਰੇ ਪਾ ਲਏ।
ਤੁਹਾਡੇ ਇੱਥੇ ਰੋਜ਼ ਤੁਹਾਡੇ ਐਕਸੀਅਨ ਨੂੰ, ਐਸਸੀ ਸਾਹਿਬ, ਐਸਸੀ ਸਾਹਿਬ ਤੁਹਾਡੇ, ਬੇਟਾ ਇੱਕ ਮਿੰਟ,
ਸਰ, ਥੋੜਾ ਉਹਦੇ ਵਾਸਤੇ ਸਾਰਿਆਂ ਨੂੰ ਟਾਈਮ ਦਿਓ, ਇਸ ਤਰ੍ਹਾਂ ਦੀ ਕਾਰਵਾਈ ਨਾ ਕਰੋ ਕਿ ਲੋਕੀ ਦੁਨੀਆ
ਟਾਈਮ ਦਿੱਤਾ ਤਾਂ ਹੈ। ਇੱਕ ਮਿੰਟ, ਇੱਕ ਮਿੰਟ,
ਐਸਸੀ ਸਾਹਿਬ,
amritsar ਚ ਦੁਬਾਰਾ
ਇੱਕ ਇੱਕ ਇੱਕ
ਨਹੀਂ ਨਹੀਂ, ਉਹ ਗੱਲ ਸੁਣੋ,
ਕੋਠੀ ਨਾ ਬਣਾ ਲੇ ਕੋਈ।
ਇੱਕ minute.
Exactly right, sir.
ਇੱਕ ਪਾਸੇ ਜਦੋਂ ਕਲੋਨੀਆਂ ਬਣਾਉਂਦੇ ਨੇ, ਇੱਕ
ਇਹ ਇਸ ਤਰ੍ਹਾਂ ਦਾ ਕੰਮ ਨਾ ਕਰੋ ਕੰਮ।
14 ਤਰੀਕ ਤੋਂ, 14 ਤਰੀਕ ਤੋਂ ਅਸੀਂ ਅਨਾਉਂਸਮੈਂਟ ਕਰ ਰਹੇ ਹਾਂ।
ਪਾਸੇ ਜਦੋਂ ਕਲੈਕਸ਼ਨ, ਜਦੋਂ ਤੁਸੀਂ ਕਲੋਨੀਆਂ ਬਣਾਉਂਦੇ ਹੋ, ਤੁਸੀਂ ਅਟਰੈਕਟ ਕਰਦੇ ਹੋ, ਇਹ ਤੁਹਾਨੂੰ ਗ੍ਰੀਨ ਬੈਲਟ ਦਿੱਤੀ ਜਾਏਗੀ, ਆਹ ਹੁਣ ਕੀਤਾ ਜਾਏਗਾ।
14 ਤਰੀਕ ਤੋਂ ਤਾਂ ਅਨਾਉਂਸਮੈਂਟ ਕਰ ਰਹੇ ਹਾਂ,
ਨਹੀਂ ਕਰਦੇ ਪਏ ਹੋ ਤਾਂ ਸਾਰਿਆਂ ਨੇ ਰਿਮੂਵ ਤੇ ਕਰ ਦਿੱਤੀਆਂ,
Sir, exactly, ਮੈਂ ਤਾਂ ਠੀਕ ਬਿਲਕੁਲ ਕਰ ਰਹੇ ਹਾਂ।
ਕਰ ਰਹੇ ਹਾਂ ਨਾ। ਫਿਰ ਇਹ ਕਿਉਂ ਕਹਿ ਰਹੇ ਟਾਈਮ ਨਹੀਂ
ਸਰ,
ਰਿਮੂਵ ਤੇ ਕਰ
ਦਿੱਤਾ?
ਨਹੀਂ,
ਦਿੱਤੀਆਂ।
ਨਹੀਂ, ਨਹੀਂ,
ਨਹੀਂ ਨਹੀਂ, ਟਾਈਮ
ਸਰ, ਹੁਣ ਮੈਂ ਬਾਹਰ
90% the people have
ਨਹੀਂ ਕਹਿ ਰਿਹਾ,
ਗਿਆ ਸੀ, ਮੈਨੂੰ ਤਾਂ
removed their
time ਨਹੀਂ ਕੀਤਾ
ਪਤਾ ਹੀ ਨਹੀਂ ਹੈ।
ਤੇ ਤੁਸੀਂ ਕਰੀ ਚੱਲੋ,
ਸਰ।
ਮੈਂ ਆਇਆ ਪਤਾ ਲੱਗਾ ਸਾਨੂੰ,
ਅਸੀਂ ਖੜੇ ਆ।
sir,
SC ਸਾਹਿਬ,
ਮੈਂ ਬਾਹਰ ਸੀ,
ਤੁਸੀਂ
ਐਸਸੀ ਸਾਹਿਬ,
ਮੈਨੂੰ ਅੱਜ
ਕਰੀ ਚੱਲੋ।
ਕੀ ਨਹੀਂ ਨਹੀਂ,
ਪਤਾ ਲੱਗਾ ਕਿ ਇਸ ਤਰ੍ਹਾਂ। ਮੈਂ ਉਹਨੂੰ ਕਿਹਾ, ਭਾਜੀ ਹੁਣ 2-3
ਮੈਂ ਸਰ ਤੁਹਾਨੂੰ,
ਤੁਸੀਂ ਬਾਰ-ਬਾਰ ਤੁਸੀਂ ਕੀ ਕਰ ਰਹੇ ਹੋ?
ਦਿਨ ਦਿਓ, ਅਸੀਂ ਕਰ ਦਿੰਨੇ ਆ।
ਤੁਸੀਂ,
ਕੀ
ਇਹ ਚ ਕਿਹੜਾ ਆਪਾਂ ਕੋਈ ਕਮਰਾ
ਅਸੀਂ ਖੜੇ ਆ, ਤੁਸੀਂ ਕਰੀ ਚੱਲੋ।
ਕੀ ਕਰੀ ਚੱਲੀਏ?
ਪਾਇਆ ਉੱਥੇ ਵੀ ਜਿਹੜਾ ਆਪਾਂ
ਜੋ ਰਿਮੂਵ ਕਰ ਰਹੇ ਹੋ,
ਨਹੀਂ ਨਹੀਂ, ਉਹ ਤਾਂ
ਕਮਰਾ ਢਾਣਾ ਵਾ।
ਸਰ, ਕਰ
ਰਿਮੇਨਿੰਗ ਰਹਿੰਦੇ, ਤੁਸੀਂ ਰਿਮੂਵ
ਹੋ ਰਿਹਾ,
ਦਿੰਦੇ ਆ
ਕਰੋ।
ਉਹ ਕਰਤਾ
sir.
ਨਹੀਂ ਹੋਇਆ।
90% of the people have been removed.
ਕਰਤਾ।
ਤੁਸੀਂ ਹਾਲੇ ਵੀ ਇਸ ਰੋਡ ਤੇ ਜਾ ਕੇ ਦੇਖੋ, ਹਾਲੇ ਵੀ
ਚਲੋ ਕੁਝ ਹੋਣਗੇ, ਕੁਝ ਹੋਣਗੇ, ਕੁਝ ਹੋਣਗੇ।
ਸਰ, ਇੱਕ ਸਰ, ਤੁਸੀਂ ਦੇਖੋ, ਤੁਸੀਂ ਵੀ
Years ਹੈ ਨਾ, 5 ਸਾਲ ਹੋ ਗਏ।
ਤੇ ਕੋਰਟ, ਅਸੀਂ ਕੋਰਟ ਦੇ ਵਿੱਚ ਇਹ ਵੀ ਦੇ ਰਹੇ ਹਾਂ, ਅਸੀਂ ਇਹ ਵੀ ਦੇ ਰਹੇ ਹਾਂ।
ਮੈਂ ਅੰਡਰਸਟੈਂਡ ਹੈ, ਪਰ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਐਜ਼ ਅ ਰੈਜ਼ੀਡੈਂਸ਼ੀਅਲ ਕਿ ਇਸ ਚੀਜ਼ ਨੂੰ ਆਪਾਂ ਬੜੇ ਸਮੂਥਲੀ ਕਰ ਸਕਦੇ ਹਾਂ।
ਅਸੀਂ ਸਮੂਥਲੀ ਹੀ ਕਰਾਂਗੇ।
ਨਹੀਂ sir, this is you are doing like violence 101%, sir.
at the ਨਹੀਂ, ਨਹੀਂ,
You are bringing like 10 JCB into ਦੱਸੋ, ਤੁਹਾਡੇ ਇੱਕ ਨੋਟਿਸ ਆਇਆ ਸਰ, 20 620 20 600।
ਤੁਹਾਡਾ ਨਾਮ ਦੱਸ ਨਾ, ਮੈਂ ਇਹਨੂੰ ਨੋਟ ਕਰ ਲਓ ਯਾਰ।
ਦੱਸੋ ਕੀ?
ਆਪਾਂ ਹਾਲੇ ਇੱਥੇ ਔਨ ਸਾਈਟ ਹੈਗੇ ਆ, ਡਿਊਟੀ ਮੈਜਿਸਟ੍ਰੇਟ ਨਹੀਂ ਆਏ, ਪੁਲਿਸ ਨਹੀਂ ਆਏ, and he just obstructing and saying ਕਿ ਵੀ
No, I'm just saying,
ਨਹੀਂ ਨਹੀਂ, he is not obstructing,
ਅਸੀਂ ਵਾਇਲੈਂਸ ਕਰ ਰਹੇ ਹਾਂ।
I'm just telling them exactly.
we too are supporting him.
I was just telling that it has been done by very smoothly, sir.
ਹਾਂ, ਤੁਸੀਂ is it the way, ਮਤਲਬ ਇਹ ਕੋਈ terrorist affected area ਹੈਗਾ ਜੀ?
Listen, I'm like your son.
ਬਸ ਬਸ ਬਸ, ਲੋਕਾਂ ਇੰਨੇ
I'm like your son.
ਨਹੀਂ ਨਹੀਂ, ਚਲੋ
ਇੰਨੇ ਪੈਸੇ ਖਰਚ ਕੀਤੇ
Please.
ਛੱਡੋ, ਇੱਕ ਮਿੰਟ ਬੇਟਾ, ਇੱਕ ਮਿੰਟ।
ਆ, ਕਰੋੜਾਂ ਰੁਪਏ ਖਰਚ ਕੀਤੇ ਲੋਕਾਂ ਨੇ।
ਇਹ ਕੋਈ ਇਹ ਟੈਰਰਿਸਟ ਇਨਫੈਕਟਡ ਏਰੀਆ?
ਇੱਥੇ ਆਉਣ ਨਾਲ ਤਾਂ ਨਹੀਂ ਹੋ ਗਿਆ ਨਾ ਕੁਝ।
ਨਹੀਂ ਨਹੀਂ ਨਹੀਂ, ਤੁਸੀਂ ਇਸ ਤਰ੍ਹਾਂ ਲੈ ਆਏ ਹੋ ਇੰਨੀ ਲਾਮ ਲਸ਼ਕਰ।
ਇਹ ਮੈਨੂਅਲ ਲੇਬਰ ਨਾਲ ਤੁਸੀਂ ਕੀ ਸੋਚਦੇ ਵੀ ਜਿਹੜੀ ਇੰਨੀ ਵੱਡੀ
ਤੁਸੀਂ
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ ਬੇਟਾ, ਮੇਰੀ ਗੱਲ ਸੁਣੋ।
400 ਏਕੜ ਦੀ ਕਲੋਨੀ ਦੇ ਵਿੱਚ
ਜਿਹੜੇ ਤੁਹਾਡੇ ਕੰਮ ਆ ਉਹ ਤਾਂ ਤੁਸੀਂ ਕਰਦੇ ਨਹੀਂ, ਠੀਕ ਹੈ?
ਹਾਂਜੀ,
ਮੇਨਟੇਨੈਂਸ ਤੁਹਾਡੇ ਕੋਲ ਹੋ ਪਾ ਨਹੀਂ ਰਹੀ,
ਉਹ ਨਹੀਂ ਰਹੀ।
ਬੁਰਾ ਹਾਲ
ਪਾਰਕ ਸਾਰੇ ਤੁਹਾਡੇ
ਸਵੀਪਰ ਤੁਹਾਡੇ
ਆ, ਦੇਖੋ
ਖਰਾਬ ਨੇ।
ਨਹੀਂ ਹੈਗੇ, ਬਾਗ ਜਿਹੜੇ ਬਣੇ ਨੇ ਉਹਨਾਂ ਨੂੰ ਸਾਰਿਆਂ ਨੂੰ ਲੁੱਟ ਕੇ ਲੈ ਗਏ, ਸਟਰੀਟ ਲਾਈਟਾਂ ਤੁਸੀਂ ਮੇਨਟੇਨ ਨਹੀਂ ਕਰ ਪਾ ਰਹੇ।
ਬਾਗਾਂ ਵਾਸਤੇ ਅਸੀਂ ਨਹੀਂ, ਨਹੀਂ, ਉਹ ਸਾਰੀ ਚੀਜ਼ਾਂ ਵਾਸਤੇ ਕੱਲ ਵੀ ਰੈਜ਼ੀਡੈਂਟ ਆਏ ਸੀ, ਕੱਲ ਵੀ resident ਆਏ ਸੀ।
ਨਹੀਂ ਨਹੀਂ, ਸਾਰੇ ਵਾਸਤੇ ਨਹੀਂ। ਤੇ ਜੇ ਮੇਰੀ ਗੱਲ ਸੁਣੋ, ਇੱਕ minute, no, ਲਿਸਨ ਟੂ ਮੀ, ਇੱਕ minute.
Sir, here the media, let them take to the park.
No, he is SC, he is SC.
Yeah, let them take to the park.
SC ਸਾਹਿਬ, ਗੱਲ ਸੁਣੋ, ਇੱਕ ਮਿੰਟ, ਇੱਕ ਮਿੰਟ ਬੇਟਾ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ।
Let them take to the park straight away.
ਇਹ ਜਿਹੜੀ ਗ੍ਰੀਨ ਬੈਲਟ ਹੈਗੀ ਆ, ਇਹਨੂੰ ਕਿੰਨੇ ਮੇਨਟੇਨ ਕਰਨਾ? ਤੁਸੀਂ ਤੁਸੀਂ ਉੱਥੇ ਗ੍ਰਾਸ, ਗ੍ਰੀਨ ਗ੍ਰਾਸ ਉੱਗੀ ਹੈ, ਕਾਂਗਰਸ ਗ੍ਰਾਸ ਉੱਗੀ ਹੈ, ਜਿਹਦੇ ਕਰਕੇ health ਹੈਜ਼ਰਡ ਹੈ।
ਹਾਂਜੀ
ਤੇ ਜੇ ਕੋਠੀਆਂ ਵਾਲਿਆਂ ਨੇ ਉਹਦੇ ਉੱਤੇ ਆਪਣਾ ਉਹ ਬਾਗ ਉਹਨਾਂ ਉਹਨਾਂ ਕਰ ਲਿਆ, ਕੀ ਹਾਰਮ ਹੈ ਜੀ ਉਹਦੇ ਵਿੱਚ? ਤੁਸੀਂ ਮੇਨਟੇਨ ਨਾ ਕਰ ਪਾਓ, ਦੂਜੇ ਨੂੰ ਕਰਨਾ ਜੋ।
ਕਰੇ ਨਾ, ਬੜਾ ਬੁਰਾ ਹਾਲ ਜੀ ਇੱਥੇ।
ਅੱਛਾ ਫਿਰ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਠਹਿਰੋ,
ਅਸੀਂ ਕਰਾਂਗੇ।
ਸਰ, ਉਹ ਵੀ ਪਲਾਨ ਦਿਖਾ ਦਿਓ ਸਾਨੂੰ ਇੱਕ।
ਮੇਰੀ ਗੱਲ ਸੁਣੋ। ਤੁਸੀਂ ਕੀ ਕਰਦੇ ਪਏ ਹੋ? ਅਸੀਂ ਇੰਨੇ ਸਾਲਾਂ ਤੋਂ ਦੇਖਦੇ ਪਏ। ਇੱਕ ਮਿੰਟ, ਇੱਕ ਮਿੰਟ ਸੁਣੋ ਬੇਟਾ, ਇੱਕ ਮਿੰਟ,
ਸਰ, ਪਲਾਨ ਦਿਖਾ ਦਿਓ।
ਬੁਰਾ ਹਾਲ ਇੱਥੇ।
ਇੱਕ ਮਿੰਟ, ਇੱਕ ਮਿੰਟ ਬੱਚੇ, ਇੱਕ ਮਿੰਟ, ਮੇਰੀ ਇੱਕ ਮਿੰਟ ਗੱਲ ਦਾ ਜਵਾਬ ਦਿਓ ਤੁਸੀਂ ਬੇਟਾ।
He is
7
ਇੱਕ minute.
threatening me by name.
ਨਹੀਂ ਨਹੀਂ ਨਹੀਂ, ਉਹ ਯਾਰ ਇਹ ਥ੍ਰੈਟ ਹੈਗਾ।
ਏਕੜ ਪਾਰਕ 'ਚ 5 4.75 ਕਰੋੜ ਰੁਪਇਆ ਖਾ ਗਏ ਜੀ।
ਕਰੋੜਾਂ ਰੁਪਏ
You are threatening me by name.
ਨਹੀਂ ਨਹੀਂ, ਤੁਹਾਨੂੰ ਥ੍ਰੈਟ ਕਰ ਰਹੇ ਨੇ।
ਖਰਚ ਕਰਕੇ ਫੁੱਦੂ ਬਣਾਇਆ ਸਾਡੇ ਲੋਕਾਂ ਨੂੰ,
He
I'm not aware what
ਕਰੋੜਾਂ ਰੁਪਏ ਖਰਚ ਕਰਕੇ।
is threatening
ਬਿਲਕੁਲ।
Yeah, we can do that.
He is threatening you.
ਕਰੋੜਾਂ ਰੁਪਏ ਖਰਚ ਕਰਕੇ ਫੁੱਦੂ ਬਣਾਇਆ ਹੈ, ਕਦੀ ਆਹ
ਨਹੀਂ ਨਹੀਂ,
You are escalating.
ਕਰ ਲੋ, ਕਦੀ ਆਹ ਕਰ ਲੋ।
ਹੀ ਉਹ ਬੇਟਾ, he is threatening you. ਇਹ ਨੰਬਰ ਨੋਟ ਕਰੋ,
ਰਾਤ
ਹਾਂ,
ਅਸੀਂ ਦੇਖਦੇ ਹਾਂ
ਸਰ,
exactly.
ਉਹ ਕਿੱਥੇ ਹੈਗੇ ਨੇ ਯਾਰ।
ਰਾਤ
ਨੋਟ ਕਰੋ ਤੁਸੀਂ, ਮੇਰੀ ਗੱਲ ਸੁਣੋ।
Exactly. He's
He is
ਰਾਤ
threatening what's your name
threat.
ਨੂੰ ਚੋਰ ਚੱਕ ਪੈਂਦੇ,
ਉਹ ਠਹਿਰੋ
and what's your name?
ਚੋਰ
ਠਹਿਰੋ ਠਹਿਰੋ ਯਾਰ, ਇੱਕ ਮਿੰਟ ਗੱਲ, ਉਹ ਇੱਕ ਮਿੰਟ ਗੱਲ ਕਰਨ ਦਿਓ।
ਗੱਲ ਕਰਨ ਦੋ ਯਾਰ, ਗੱਲ ਕਰਨ
ਉਹ ਬੇਟਾ, ਇੱਕ
Sir, I'm
ਤੁਸੀਂ ਸਾਡੀ ਕਾਰਵਾਈ
ਮਿੰਟ ਯਾਰ, ਗੱਲ ਤੇ ਕਰ ਲੈਂਦੇ। ਤੂੰ
ਵਾਲੀਆ
ਨੂੰ ਸਖਤ ਕਰ ਰਹੇ ਹੋ।
ਕੀਤੀ ਹੈ ਨਾ, ਤੂੰ ਕੀਤੀ ਹੈ ਨਾ ਗੱਲ।
ਸਾਹਿਬ, ਗੱਲ ਕਰਨ।
ਇੱਕ ਮਿੰਟ ਰੁਕ ਜਾ। ਮੈਨੂੰ ਤੁਸੀਂ ਇੱਕ ਗੱਲ ਦੱਸੋ।
ਤੁਸੀਂ ਸਾਡੀ ਕਾਰਵਾਈ ਸਖਤ ਨਾ ਕਰੋ।
ਨਹੀਂ ਨਹੀਂ, ਅਸੀਂ ਆਬਸਟਰਕਟ ਨਹੀਂ ਕਰ ਰਹੇ।
ਅਸੀਂ ਕਾਰਵਾਈ ਨਹੀਂ ਕਰ ਰਹੇ।
Who is obstructing you?
ਕਾਰਵਾਈ ਤੋੜੋ ਤੁਸੀਂ,
We
ਤੁਸੀਂ ਤੁਹਾਨੂੰ
ਸਾਰਾ new Amritsar ਤੋੜ ਦੋ।
are just, no.
ਸਾਰਿਆਂ ਨੂੰ ਇੱਕ ਟਾਈਮ ਦਿਓ,
ਉਹਦੀ ਕਿਹੜੀ ਗੱਲ ਹੈਗੀ ਆ?
ਉਹ ਇੱਕ ਮਿੰਟ, ਆਬਸਟਰਕਟ ਤਦ ਹੁੰਦਾ ਹੈ,
ਇੱਕ ਡੇਟ ਦਿਓ ਅਗਲੇ ਨੂੰ, ਸਾਰੇ ਕਰ ਲੈਣ।
ਨਹੀਂ, ਤੁਸੀਂ ਸਾਰਾ ਨਿਊ amritsar ਤੋੜ
ਆਬਸਟਰਕਟ ਤਦ ਹੁੰਦਾ ਸੀ ਸਾਹਿਬ।
ਹਾਂ
ਦੋ।
ਉਹ ਇੱਕ ਮਿੰਟ ਠਹਿਰ ਜਾਓ ਯਾਰ। ਆਬਸਟਰਕਟ ਤਦ ਹੁੰਦਾ ਕਿ ਅਸੀਂ ਤੁਹਾਡੇ ਅੱਗੇ ਖੜੇ ਹੋ ਗਈ ਹੋਏ ਆ।
ਹਾਂ।
ਬਿਲਕੁਲ, we just requesting you.
ਅਸੀਂ ਤਾਂ ਤੁਹਾਡੇ ਨਾਲ ਗੱਲ ਕਰਨੇ ਪਏ ਆ।
ਉੱਥੇ ਹੀ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਹ ਪਿਛਲੇ 15 ਸਾਲਾਂ ਤੋਂ ਅਧਿਕਾਰੀਆਂ ਦੀ ਮਿਲੀਭੁਗਤ ਦੇ ਨਾਲ ਨਜਾਇਜ਼ ਕਬਜ਼ੇ ਕੀਤੇ ਹੋਏ ਨੇ।
ਹੋਈ ਕਿਵੇਂ ਹੈਗੀ ਇੱਥੇ? ਜੇ ਲੋਕਾਂ ਦੇ ਥੜੇ ਬਣੇ ਐ ਜਾਂ ਗਰਿੱਲਾਂ ਲੱਗੀਆਂ, ਇੱਕ ਦਿਨ ਚ ਨਹੀਂ ਲੱਗੀਆਂ, ਪਿਛਲੇ 15 ਸਾਲ ਚ ਲੱਗੀਆਂ। ਇਹਨਾਂ ਦੇ ਐਕਸੀਐਨਾਂ ਨੇ, ਇਹਨਾਂ ਦੇ ਐਕਸੀਐਨ, ਇਹਨਾਂ ਦੇ ਐਸਡੀਓ, ਇਹਨਾਂ ਦੇ ਜੀਏ ਨੇ ਪੈਸੇ ਲੈ ਲੈ ਕੇ ਇੱਥੇ ਸਾਰੀ ਇਨਕਰੋਚਮੈਂਟ ਕਰਾਈ ਹੈ ਤੇ ਅੱਜ ਲੋਕਾਂ ਦਾ ਨੁਕਸਾਨ ਕਰਨ ਦੇ ਆ ਕੇ ਤੇ ਇਹਨਾਂ ਦੀ ਕੋਈ ਜਵਾਬਦੇਹੀ ਨਹੀਂ ਬਣਦੀ ਹੈਗੀ ਹੈ।
ਭਾਈ ਸਿੱਧਾ ਸਾਹਮਣੇ ਵੇਖ ਕੇ ਬੋਲੀ ਯਾਰ। ਕਿੰਨੇ ਪੈਸੇ ਲਿੱਤੇ ਜੀ?
ਸਾਰੇ ਪੈਸੇ ਲੈਂਦੇ ਨੇ, ਕੌਣ ਪੈਸੇ ਨਹੀਂ ਲੈਂਦਾ ਜੀ? ਇੱਥੇ ਤਾਂ ਤੁਸੀਂ ਇੰਪਰੂਵਮੈਂਟ ਟਰਸਟ ਦੇ ਵਿੱਚ ਕੋਈ ਕਲੀਅਰੈਂਸ ਦਾ ਸਰਟੀਫਿਕੇਟ ਲੈਣ ਜਾਓ ਜਾਂ ਆਪਣੀ ਰਜਿਸਟਰੀ ਕਰਾਉਣ ਜਾਓ ਤਾਂ ਵੀ ਤੁਹਾਨੂੰ ਪੈਸੇ ਦੇਣੇ ਪੈਂਦੇ ਆ। ਇੰਨੇ ਥੜੇ ਲੱਗੇ, ਇਹ ਹਾਈ ਕੋਰਟ ਜਵਾਬ ਦੇ ਦੇਣਗੇ? ਲੋਕਾਂ ਦਾ ਇਹਨਾਂ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਵੇ, ਉਹਦਾ ਜਵਾਬ ਦੇ ਕਿੱਥੇ?
ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ ਸਰ?
ਹਾਂਜੀ, ਮੈਂ ਇੱਥੋਂ ਦਾ ਰਹਿਣ ਵਾਲਾ ਜੀ।
ਤੁਹਾਡਾ ਕੀ ਕੀ ਨਾਮ ਦੱਸਿਆ? ਜੀ ਜੀ।
ਸਰ, ਕਿੰਨੇ ਕਿੰਨੇ ਪੈਸੇ ਲਿੱਤੇ ਗਏ ਜੀ ਇੱਕ ਥੜੇ ਦੇ?
ਸਰ, ਕੁਝ ਨਹੀਂ ਕਹਿ ਸਕਦੇ ਜੀ, ਜਿਹਦਾ ਜਿੱਥੇ ਵਾਹ ਚੱਲਿਆ, ਕੋਈ 500 ਲੈ ਗਿਆ, ਕੋਈ 1000 ਲੈ ਗਿਆ, ਕੋਈ 10,000 ਲੈ ਗਿਆ, ਬਸ ਇਸ ਤਰ੍ਹਾਂ ਹੀ ਚੱਲਿਆ ਜੀ।
ਕਿੰਨੇ ਕਿੰਨੇ ਗੱਜ ਸਰ ਜਗ੍ਹਾ ਮਲੀ ਹੋਈ ਲੋਕਾਂ ਨੇ?
ਬੜੀ ਬੜੀ ਮੱਲੀ ਭਾਜੀ, ਜਿੰਨੀ
ਉਹ ਤੋਂ ਸਾਹਮਣੇ।
ਇੱਧਰ ਦੇਖ ਕੇ, ਇੱਧਰ ਦੇਖ ਕੇ।
ਥੋੜਾ ਪਿੱਛੇ ਤੁਸੀਂ, ਜਿੰਨਾ ਬੰਦੇ ਦਾ ਪਲਾਟ ਹੈਗਾ ਵੇ, ਉਸ ਤੋਂ ਘੱਟੋ ਘੱਟ 25% ਦੀ ਜਗ੍ਹਾ ਹਰ ਕਿਸੇ ਨੇ ਮੱਲ ਰੱਖੀ ਹੋਈ ਹੈ।
ਅੱਛਾ, ਤੁਹਾਨੂੰ ਲੱਗਦਾ ਕਿ ਨਜਾਇਜ਼ ਹੈ ਕਿ ਜਾਇਜ਼ ਹੈ?
ਨਹੀਂ ਹੈਗੀ, ਨਜਾਇਜ਼ ਹੈਗੀ ਹੈ, ਪਰ ਅਗਰ ਇੱਕ ਪਹਿਲੀ ਕਾਰਵਾਈ ਤੇ ਰੋਕ ਦਿੱਤਾ ਜਾਂਦਾ
ਜਾਇਜ਼ ਹੈਗੀ।
ਇੱਧਰ ਦੇਖ ਕੇ ਬੋਲੋ ਭਾਜੀ, ਸਾਹਮਣੇ ਦੇਖ ਕੇ।
ਤੇ ਇੰਨੇ ਲੋਕਾਂ ਦੇ ਉੱਪਰ ਨੁਕਸਾਨ ਹੀ ਨਹੀਂ ਹੋਣਾ ਸੀਗਾ।
ਮਤਲਬ ਕਿ ਤੁਹਾਡਾ ਕਹਿਣਾ ਵਾ ਕਿ ਪ੍ਰਸ਼ਾਸਨ ਦਾ ਇਹੋ ਕਸੂਰ ਕਿ ਪਹਿਲੇ ਨਹੀਂ ਰੋਕਿਆ ਤੇ ਹੁਣ ਉਹਨੂੰ ਖਰਾਬ ਕਰ ਦਿੱਤੀ।
ਬਿਲਕੁਲ ਨਹੀਂ ਰੋਕਿਆ ਤੇ ਬਾਅਦ ਚ ਬੜਾਵੇ ਦਿੱਤੇ ਇਸ ਚੀਜ਼ ਨੂੰ ਕਿ ਬਈ ਇਹ ਵੱਧਦੀ ਜਾਵੇਗੀ। ਲੋਕਾਂ ਨੇ ਇੱਕ ਦੂਜੇ ਨਾਲ ਵੇਖ ਵੇਖ ਕੇ ਵਧਾਏ। ਅੱਜ ਵੀ ਤੁਸੀਂ ਜਾਓਗੇ, ਕਈ ਪੁਲਿਸ ਵਾਲੇ ਬੜੇ ਵੱਡੇ ਵੱਡੇ ਅਫਸਰ ਹੈਗੇ ਨੇ ਜਾਂ ਕਈ ਇੰਪਰੂਵਮੈਂਟ ਦੇ, ਇਹਨਾਂ ਦੇ ਆਪਣੇ ਐਕਸੀਅਨ ਦੀ ਇੱਥੇ ਬਿਲਡਿੰਗ ਹੈਗੀ ਐਸਸੀਓ ਦੀ, ਜਿਹੜਾ ਕਿ ਪੂਰਾ ਛੱਜਾ ਹੀ ਵਧਾ ਕੇ ਰੱਖਿਆ ਹੋਇਆ। ਉਹਦੀ ਕੋਈ ਕਾਰਵਾਈ ਕਰੋਗੇ ਉੱਤੇ?
ਅੱਛਾ ਸਰ, ਏਟੀਓ ਜਿਹੜੇ ਮੰਤਰੀ ਨੇ ਉਹਨਾਂ ਦੇ ਵੀ ਘਰ ਇੱਥੇ ਆ ਤੇ ਉਹਨਾਂ ਵੱਲੋਂ ਵੀ ਕਾਫੀ ਵੱਡਾ ਉਹਨਾਂ ਨੇ ਕਰਿਆ।
ਚਲਾਓ ਬੁਲਡੋਜ਼ਰ। ਈਟੀਓ ਸਾਹਿਬ ਤੇ ਚਲੋ ਹੁਣੇ ਸਾਲ ਡੇਢ ਸਾਲ ਹੋਏ ਇੱਥੇ ਆਏ, ਜਦੋਂ ਇਲੈਕਸ਼ਨ ਤੋਂ ਬਾਅਦ ਆਏ ਆ, ਉਸ ਤੋਂ ਪਹਿਲੇ ਤੇ ਆਏ ਨਹੀਂ ਸੀਗੇ। ਈਟੀਓ ਸਾਹਿਬ ਦਾ ਨਹੀਂ ਕੁਝ ਕਹਿ ਸਕਦੇ।
ਸਰ, ਇੱਕ ਸਾਈਡ ਤੇ ਕਹਿੰਦੇ ਜੀ ਪੰਜਾਬ ਸਰਕਾਰ ਕਹਿ ਰਹੀ ਹੈ ਜੀ ਰਿਸ਼ਵਤ ਖਤਮ ਕੀਤੀ ਗਈ, ਇੱਕ ਸਾਈਡ ਤੇ ਕਹਿ ਰਹੀ ਰਿਸ਼ਵਤ।
ਕੋਈ ਰਿਸ਼ਵਤ ਖਤਮ ਨਹੀਂ ਹੋਈ ਭਾਜੀ, ਖੁੱਲੇ ਮਹਿਕਮਿਆਂ 'ਚ ਫੀਸ ਚੱਲਦੀ ਹੈ। ਹੁਣ ਬਸ ਇਹ ਪੈਸੇ ਲੈਣ ਦਾ ਜਿਹੜਾ ਤਰੀਕਾ ਬਦਲ ਦਿੱਤਾ ਗਿਆ, ਵਿਚੋਲੀਆਂ ਦੇ ਥਰੂ ਲਿੱਤਾ ਜਾਂਦਾ ਸਾਰਾ ਕੁਝ।
ਸਰ, ਕਿਹੜੀ ਬਿਲਡਿੰਗ ਹੈ ਜਿਹੜੀ ਅਧਿਕਾਰੀ ਤੁਸੀਂ ਕਹਿ ਰਹੇ ਹੋ?
ਤੁਸੀਂ ਆਪ ਜਾ ਕੇ ਦੇਖੋ ਭਾਜੀ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ।
ਕੀ ਨਾਂ ਕੀ ਬਿਲਡਿੰਗ ਦਾ?
ਜਿਹੜੇ ਬਿਲਡਿੰਗ ਦਾ ਨਾਂ ਨਹੀਂ ਪਤਾ, ਤੁਸੀਂ ਆਪ ਦੇਖ ਲਓ ਭਾਜੀ।
ਬਿਲਡਿੰਗ ਨਾਂ ਕੀ ਹੈ?
ਤੁਸੀਂ ਇਹ ਦੇਖ ਲਓ ਕਿ ਹੋਮ ਸਟੇ punjab ਗਵਰਨਮੈਂਟ ਦੀ ਟੂਰਿਜ਼ਮ ਡਿਪਾਰਟਮੈਂਟ ਦੇ ਹੋਮ ਸਟੇ ਹੁੰਦੇ ਕੀ ਇਹ ਕਮਰਸ਼ੀਅਲ ਸਾਈਟਾਂ ਤੇ ਹੋਮ ਸਟੇ ਖੋਲ ਸਕਦੇ?
ਕਿਹੜੀ ਬਿਲਡਿੰਗ ਹੈ? ਨਹੀਂ, ਬਿਲਡਿੰਗ ਸਰ, ਤੁਸੀਂ ਕਹਿੰਦੇ ਅਧਿਕਾਰੀ ਦੀ ਬਿਲਡਿੰਗ ਕਹਿ ਰਹੇ ਹੋ, ਉਹਦਾ ਨਾਂ ਦੱਸ ਸਕਦੇ ਕਿ ਪਤਾ
ਉਹ ਸਾਹਮਣੇ ਹੋਮ ਸਟੇ ਦਾ ਬੋਰਡ ਲੱਗਾ, ਉੱਥੇ ਜਾ ਕੇ ਦੇਖ ਲਓ ਤੁਸੀਂ। ਇਹ ਇਹਨਾਂ ਦੀ ਮਨਜ਼ੂਰੀ ਨਾਲ ਹੀ ਹੋ ਰਿਹਾ ਨਾ।
ਠੀਕ ਹੈ ਸਰ, ਠੀਕ ਹੈ ਸਰ।
ਇਹ COCP 2680 ਹੈ ਜੀ 2022 ਦੀ। ਮਾਨਯੋਗ ਹਾਈ ਕੋਰਟ ਦੇ ਵਿੱਚ ਮਿਸਟਰ ਸੇਖੋਂ, ਉਹਨਾਂ ਨੇ Principal Secretary Local Government Shri Vivek Pratap Singh, Chairman Improvement Trust ਨਿਗਰਾਨ engineer improvement trust and executive ਅਫਸਰ ਇੰਪਰੂਵਮੈਂਟ ਟਰਸਟ, ਇਹ ਸਾਰਿਆਂ ਨੂੰ ਪਾਰਟੀ ਬਣਾਇਆ ਕਿ ਵੀ ਜਿਹੜੀਆਂ ਇੰਕਰੋਚਮੈਂਟਸ ਹੋਈਆਂ ਪਬਲਿਕ ਲੈਂਡ ਦੇ ਉੱਤੇ ਅਲੋਂਗ ਦਾ ਰੋਡਸ, ਉਹ ਸਾਰੀਆਂ ਇੰਕਰੋਚਮੈਂਟ ਜਿਹੜੀਆਂ ਹੈਗੀਆਂ ਰਿਮੂਵ ਨਹੀਂ ਕਰਵਾ ਰਿਹਾ ਟਰਸਟ, ਤੇ ਉਹਦੇ ਵਾਸਤੇ ਸੀਗਾ। ਪਹਿਲਾਂ ਵੀ ਇਹਦੀ ਡੇਟ ਸੀਗੀ ਤੇ ਉਸ ਡੇਟ ਦੇ ਉੱਤੇ ਜਿਹੜਾ ਸੀਗਾ ਕੋਰਟ ਨੇ ਡਾਇਰੈਕਟ ਕੀਤਾ ਸੀਗਾ ਤੇ ਉਸ ਡੇਟ ਦੇ ਉੱਤੇ ਲੋਕਾਂ ਨੇ ਜਿਹੜੀਆਂ ਗ੍ਰਿਲਾਂ ਲਗਾਈਆਂ ਹੋਈਆਂ ਸੀਗੀਆਂ ਉਹ ਉਤਾਰ ਦਿੱਤੀਆਂ ਸੀਗੀਆਂ ਕੁਝ ਪਾਰਟ ਦੇ ਵਿੱਚ, but that was not satisfactory action. ਤੇ ਕੋਰਟ ਨੇ ਦੇ ਵਿੱਚ ਫੇਰ ਦੁਬਾਰਾ ਜਿਹੜੇ ਪਟੀਸ਼ਨਰ ਸੀਗੇ ਉਹਨਾਂ ਨੇ ਫਿਰ ਉੱਥੇ ਦੱਸਿਆ ਕੋਰਟ ਦੇ ਵਿੱਚ ਕਿ ਜੀ ਇਹ ਗ੍ਰਿਲਾਂ ਇਹਨਾਂ ਨੇ ਵਾਪਸ ਫੇਰ ਲਗਾ ਲਈਆਂ। ਤੇ ਫਿਰ ਕੋਰਟ ਨੇ ਉਸ ਤੋਂ ਬਾਅਦ ਬੜਾ ਸਟ੍ਰਿਕਟ ਆਰਡਰ ਪਾਸ ਕੀਤਾ ਕਿ 29/7 ਨੂੰ ਅਸੀਂ ਬਾਈ ਆਲ ਮੀਨਸ ਜਿੰਨੇ ਵੀ ਇੰਕਰੋਚਮੈਂਟਸ ਨੇ ਰਿਮੂਵ ਕਰਾ ਕੇ ਉੱਥੇ ਐਫੀਡੇਵਿਟ ਫਾਈਲ ਕਰਨਾ। ਐਂਡ ਨਾਲ ਹੀ ਅਸੀਂ ਜਿਹੜੇ ਆਫੀਸਰ ਜਿਹੜੇ ਦੀ ਸੁਪਰਵਿਜ਼ਨ ਕਰਦੇ ਸੀਗੇ, ਜਿਨ੍ਹਾਂ ਦੇ ਸਮਿਆਂ ਦੇ ਦੌਰਾਨ ਇਹ ਕਾਰਵਾਈ ਕਰਨੀ ਬਣਦੀ ਸੀ ਵੀ ਇੰਕਰੋਚਮੈਂਟ ਨਾ ਹੋਣ ਦਿੰਦੇ, ਉਹਨਾਂ ਦੀ ਡਿਟੇਲਸ ਵੀ ਉਹਨਾਂ ਨੂੰ ਸਬਮਿਟ ਕਰਨੀਆਂ ਹੈਗੀਆਂ। ਇਹ ਐਫੀਡੇਵਿਟ ਸਬਮਿਟ ਕਰਨੇ ਨੇਗੇ 29/7 ਐਂਡ ਉਹਦੇ ਵਿੱਚ ਬੜਾ ਕਲੀਅਰ ਹੈਗਾ ਕਿ that this is the last opportunity. ਇਸ ਤੋਂ ਬਾਅਦ ਕੋਈ ਵੀ ਕਿਸੇ ਕਿਸਮ ਦੀ ਕੋਈ ਡੇਟ ਜਾਂ ਕੋਈ ਹੋਰ ਨਹੀਂ ਦਿੱਤਾ ਜਾਏਗਾ।
ਤੇ ਸਰ, ਕਿਹੜੀ ਕਿਹੜੀ ਇੱਥੇ ਟੀਮਾਂ ਪਹੁੰਚੀਆਂ ਹੋਈਆਂ?
ਇੱਥੇ ਅਸੀਂ ਪੰਜ ਟੀਮਾਂ ਬਣਾਈਆਂ ਜੀ, ਜਿਹੜੇ ਸਾਡੇ ਆਫੀਸ਼ੀਅਲ ਸਟਾਫ ਦੀਆਂ ਸਾਡੇ ਪੰਜ ਐਕਸੀਅਨ ਨੇ।
ਜੀ।
ਹਰ ਇੱਕ ਐਕਸੀਅਨ ਦੇ ਨਾਲ ਅਸੀਂ ਐਸਡੀਓ ਤੇ ਜੇਈ ਤੇ ਨਾਲ ਉਹਨਾਂ ਦਾ ਫੀਲਡ ਸਟਾਫ ਅਟੈਚ ਕਰਕੇ ਉਹ ਸਾਰੇ ਉੱਥੇ ਉਹਨਾਂ ਨੂੰ ਇੱਥੇ ਡਿਪਿਊਟ ਕੀਤਾ ਹੈਗਾ ਤਾਂ ਕਿ ਜਿਹੜਾ ਹੈਗਾ ਸਾਰਾ ਸਿਸਟਮੈਟਿਕ ਹੋਵੇ, ਕਿਸੇ ਕਿਸਮ ਦਾ ਕਿਓਸ ਜਾਂ ਇਸ ਤਰ੍ਹਾਂ ਨਾ ਹੋਵੇ।
ਪੁਲਿਸ ਪ੍ਰਸ਼ਾਸਨ ਕਿਉਂ ਨਹੀਂ ਦਿਖ ਰਿਹਾ ਸਰ?
ਪੁਲਿਸ ਪ੍ਰਸ਼ਾਸਨ ਅਸੀਂ ਵੇਟ ਕਰ ਰਹੇ ਹਾਂ ਜੀ, ਪੁਲਿਸ ਫੋਰਸ ਦੀ ਵੇਟ ਕਰ ਰਹੇ ਹਾਂ ਤੇ ਡਿਊਟੀ ਮੈਜਿਸਟ੍ਰੇਟ ਦੀ ਵੇਟ ਕਰ ਰਹੇ ਹਾਂ। ਡਿਊਟੀ ਮੈਜਿਸਟ੍ਰੇਟ ਉਹਨਾਂ ਦਾ ਪਹਿਲਾਂ ਫੋਨ ਬੰਦ ਆ ਰਿਹਾ ਸੀਗਾ ਤੇ ਟਰਾਈ ਕਰ ਰਹੇ ਹਾਂ। ਉੱਥੇ ਅਸੀਂ ਆਪਣਾ ਜੇਈ ਭੇਜਿਆ ਹੋਇਆ ਪੁਲਿਸ ਫੋਰਸ ਉੱਥੇ ਡਿਪਾਰਟਮੈਂਟ 'ਚ ਕੰਟੈਕਟ ਕਰਨ ਵਾਸਤੇ।
ਪਰ ਕਹਿੰਦੇ ਕਿ ਜਿੰਨੀ ਕਰੋਚਮੈਂਟ ਹੋਈ ਆ, ਇਹ ਮਿਲੀ ਭੁਗਤ ਆ ਜੀ ਅਫਸਰਾਂ ਦੇ ਨਾਲ ਤੁਹਾਡੇ, ਉਹਨਾਂ ਕਰਕੇ ਹੋਈ ਹੈ ਜੀ ਜਿਹੜੀ, ਕਿਉਂਕਿ ਉਹ ਕਹਿੰਦੇ ਕਿ ਅਸੀਂ ਤਾਂ ਪਹਿਲਾਂ ਕਰੋਚਮੈਂਟ ਕੀਤੀ ਨਹੀਂ ਘਰਾਂ ਦੇ ਬਾਹਰ, ਜਦੋਂ ਅਸੀਂ ਘਰ ਤਿਆਰ ਕਰਦੇ ਸਾਰਾ ਕੁਝ ਪਾਸ ਕਰਾਉਂਦੇ, ਨਕਸ਼ਾ ਵਗੈਰਾ ਪਾਸ ਕਰਾਉਂਦੇ।
ਜੀ। ਨਹੀਂ, ਬਟ ਜੇ ਇਹ ਜਿਹੜਾ ਹੁਣ 2022 ਦੀ ਇਹ ਚੱਲ ਰਹੀ ਹੈ ਤੇ ਜੇ ਇੰਨੇ ਹੀ ਇਹ ਜਾਗਰੂਕ ਹੈਗੇ ਨੇ, ਜੇ ਆਫੀਸਰ ਇਸ ਵਾਸਤੇ ਰਿਸਪੌਂਸੀਬਲ ਨੇ, ਜੇ ਇਕੱਲਾ ਫੀਲਡ ਸਟਾਫ ਰਿਸਪੌਂਸੀਬਲ ਹੈ, ਤੇ ਫਿਰ 2022 ਤੋਂ ਔਨਵਰਡ ਕਾਹਦੇ ਵਾਸਤੇ ਕਰ ਰਹੇ ਨੇ ਇਹ?
ਜੀ।
ਇਹ ਜਸਟ ਇਹਨਾਂ ਦਾ ਆਪਦੇ ਐਕਸਕਿਊਜ਼ ਹੈਗੇ ਨੇ। ਇਹ ਹੁਣ ਵੀ ਜਿਹੜਾ ਹੈਗਾ ਅਸੀਂ ਇਹਨਾਂ ਨੂੰ 14 ਤਰੀਕ ਤੋਂ ਅਸੀਂ ਇਹਨਾਂ ਨੂੰ ਮੁਨਾਦੀ ਕਰਾ ਰਹੇ ਹਾਂ ਕਿ ਤੁਸੀਂ ਆਪਣੀ ਇੰਕਰੋਚਮੈਂਟ ਰਿਮੂਵ ਕਰ ਦਿਓ।
ਜੀ।
ਤੇ ਫਿਰ ਵਾਈ they are ਆਪਣਾ sticking to the public land? ਇਹ ਇਸ ਇੰਕਰੋਚਮੈਂਟ ਨੂੰ ਕਿਉਂ ਨਹੀਂ ਵਿਹਲਾ ਕਰ ਰਹੇ? ਜੇ ਇੰਨੇ ਹੀ ਇਹ ਸਹੀ ਹੈਗੇ ਨੇ ਤਾਂ ਇਹ ਜਿਹੜੀ ਪਬਲਿਕ ਲੈਂਡ ਤੇ ਜਿਹੜੀ ਇੰਕਰੋਚਮੈਂਟ ਹੈਗੀ ਉਹਨੂੰ ਦੂਰ ਕਰ ਦੇਣ। ਆਫੀਸ਼ੀਅਲ ਨੂੰ ਜਿਹੜਾ ਹੈਗਾ ਬਲੇਮ ਕਰਨਾ ਈਜ਼ੀ ਹੈ।
ਪਰ ਲੱਗਦਾ ਕਿ ਜੇ ਅਫਸਰ ਤੁਹਾਡੇ ਮਿਲੀ ਭੁਗਤ ਹੋ ਸਕਦੀ, ਉਹਨਾਂ ਦੇ ਉੱਪਰ ਕਾਰਵਾਈ ਹੋਵੇਗੀ ਜੀ ਅਫਸਰਾਂ ਦੀ?
ਨਹੀਂ, ਇੰਨਾ ਜਦੋਂ ਇਸ ਪੱਧਰ ਦੇ ਉੱਤੇ ਇੰਨੀ ਜ਼ਿਆਦਾ ਕੰਸਟਰਕਸ਼ਨ ਹੋਵੇ ਤਾਂ ਅਫਸਰ ਕਿਸ ਕਿਸ ਦੇ ਅਗੇਂਸਟ ਜਿਹੜਾ ਹੈਗਾ ਉਹ ਕਰਨਗੇ? ਤੇ ਅਫਸਰਾਂ ਤੇ ਕਾਰਵਾਈ ਵਾਸਤੇ ਤਾਂ ਹਾਈ ਕੋਰਟ ਨੇ ਮੰਗ ਲਈ ਹੈ ਨਾ, ਡਿਟੇਲ ਉਹ ਦੇਣੀ ਅਸੀਂ, ਮੈਂ ਐਫੀਡੇਵਿਟ ਦੇ ਵਿੱਚ ਦਿਆਂਗਾ ਉਹ ਚੀਜ਼ ਤਾਂ।
ਜੀ। ਸਰ, ਕਿੰਨੀਆਂ ਦੁਕਾਨਾਂ ਹੈਗੀਆਂ ਨਿਊ amritsar 'ਤੇ ਜਾਂ ਘਰ ਕਿੰਨੇ ਹੈਗੇ ਆ ਜਿਨ੍ਹਾਂ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਸਾਰਿਆਂ ਦੇ ਉੱਤੇ ਜੀ, ਜਿਸ ਨੇ ਵੀ ਕੋਈ ਬਾਹਰ ਜਿਹੜੀ ਹੈਗੀ ਪਬਲਿਕ ਲੈਂਡ ਤੇ ਇੰਕਰੋਚਮੈਂਟ ਕੀਤੀ ਹੈ, ਉਹ ਸਾਰਿਆਂ ਦੇ ਉੱਤੇ ਅਸੀਂ ਉਹ ਕਰ ਰਹੇ ਹਾਂ ਕਾਰਵਾਈ।
ਜੀ।
ਨਹੀਂ ਜਿਹੜਾ ਅਸੀਂ ਹੈਗੇ ਵੀ ਅਸੀਂ ਪਬਲਿਕ ਲੈਂਡ ਕਲੀਅਰ ਕਰਵਾਉਣੀ ਹੈ।
ਸੋ ਦੋਸਤੋ, ਜੇਕਰ ਤੁਹਾਡੇ ਆਪਣੇ ਘਰਾਂ ਜਾਂ ਦੁਕਾਨਾਂ ਮੂਹਰੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਤਾਂ ਅੱਜ ਹੀ ਛੱਡ ਦਿਓ, ਨਹੀਂ ਤੁਹਾਡੇ ਘਰ ਮੂਹਰੇ ਵੀ ਪੀਲਾ ਪੰਜਾ ਚੱਲ ਸਕਦਾ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।